ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ, ਖਾਸ ਤੌਰ Sukhbir Singh Badal ਜਿਹੜੇ ਪ੍ਰਧਾਨ ਨੇ, ਵੀ ਕਿਵੇਂ ਇਹ ਲੋਕ ਗੁੰਮਰਾਹ ਕਰ ਰਹੇ ਆ। ਇੱਕ ਪਾਸੇ ਤਾਂ ਇਹ ਚਾਰ ਦਿਨ ਪਹਿਲਾਂ ਚਾਰ ਦਿਨ ਪਹਿਲਾਂ ਜੀਕੇ ਸਾਹਿਬ ਨੂੰ ਇਹਨਾਂ ਨੇ ਜੁਆਇਨ ਕਰਾਇਆ, ਤੇ ਉੱਥੇ ਜੁਆਇਨ ਕਿਸ ਗੱਲ ਤੇ ਕਰ ਰਹੇ ਆ ਜਾਂ ਕਰਾ ਰਹੇ ਆ? ਬੰਦੀ ਸਿੱਖ, ਜਿਹਨੂੰ ਇਹ ਬੰਦੀ ਸਿੱਖ ਕਹਿੰਦੇ ਆ, ਚੋਰ ਡਾਕੂ, ਮੈਂ ਤਾਂ ਉਹਨਾਂ ਨੂੰ ਲੁਟੇਰੇ ਕਹਿਣਾ। ਤੇ ਉੱਥੇ ਹੀ ਜੁਆਇਨ ਕਰਾਉਣ ਤੋਂ Sukhbir Singh Badal ਤੋਂ ਪਹਿਲਾਂ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਲੀਡਰ ਨੇ ਅਕਾਲੀ ਦਲ 'ਚ, ਦੋ ਨੰਬਰ ਤੇ ਨੇ ਭੂੰਦੜ ਸਾਹਿਬ, ਉਹ Sukhbir Singh Badal ਤੋਂ ਪਹਿਲਾਂ ਬੋਲਦੇ ਆ। ਆ ਸੁਣੋ ਕੀ ਬੋਲ ਰਹੇ ਆ, ਉਹ ਧਿਆਨ ਨਾਲ, ਮੈਂ ਵੀਡੀਓ ਵੀ ਪੋਸਟ ਕਰੂੰਗਾ ਇਹ, ਆ ਸੁਣਿਓ।
ਗੋਲੀ ਰਹੇ ਨੇ ਸਾਹਿਬ ਪ੍ਰਕਾਸ਼ ਸਿੰਘ ਬਾਦਲ ਤੇ ਟੌਹੜਾ ਸਾਹਿਬ ਵੇਲੇ ਤਾਂ ਸਾਨੂੰ ਪਤਾ ਇੱਕ ਮਾਰਨ ਦੇ ਫੈਸਲੇ ਸੀ। ਰੋਜ਼ ਗੋਲੀ ਦਾ ਡਰ ਹੁੰਦਾ ਸੀ ਸਾਨੂੰ ਕਿ ਕਿਸ ਵੇਲੇ ਕੀ ਹੋ ਜਾਣਾ। ਸਾਰੇ ਲੀਡਰਾਂ ਤੇ ਗੋਲੀ ਚੱਲੀ ਵਾਰੀ ਵਾਰੀ, ਟੌਹੜਾ ਸਾਹਿਬ ਤੇ ਚੱਲੀ, ਤਲਵੰਡੀ ਸਾਹਿਬ ਤੇ ਚੱਲੀ, ਸੰਤ ਜੀ ਚਲੀ ਗਏ, ਬਾਦਲ ਸਾਹਿਬ ਅਸੀਂ ਬਚ ਗਏ, ਮੇਰੇ ਤੇ ਚੱਲੀ ਸੀ, ਬਾਦਲ ਸਾਹਿਬ ਤੇ ਕੁਦਰਤੀ ਉਧਰ ਚੱਲਣੀ ਸੀ, ਗਏ ਨਹੀਂ ਉੱਥੇ। ਇਸ ਕਰਕੇ ਉਹ ਜ਼ਮਾਨਾ ਵੀ ਦੇਖਿਆ। ਅੱਜ ਤੇ ਸਿਰਫ ਆਪਾਂ ਨੂੰ ਤੋੜ ਫੋੜ ਹੀ ਕਰਦੇ ਨਾ, ਤੇ ਤੋੜ ਫੋੜ ਚੋਂ।
ਇਹ ਗੱਲ ਸੁਣ ਲਓ, ਇਹ ਕਹਿ ਰਹੇ ਆ ਬਈ ਉਸ ਵੇਲੇ ਅਸੀਂ ਅੱਤਵਾਦੀਆਂ ਦੇ ਵੇਲੇ, ਜਦੋਂ ਦੀ ਰਾਜੋਆਣੇ ਉਹਨਾਂ ਦੀ ਗੱਲ ਕਰਦੇ ਆ ਜਾਂ ਹੋਰ ਅੱਤਵਾਦੀਆਂ ਦੀ ਗੱਲ ਕਰਦੇ ਆ, ਵੀ ਉਸ ਵੇਲੇ ਬਾਦਲ ਸਾਹਿਬ ਤਾਂ ਬਚ ਗਏ, ਕੋਈ ਬਾਦਲ ਸਾਹਿਬ ਤਾਂ ਸ਼ੈਤਾਨ ਸੀ, ਉਹਨਾਂ ਨੂੰ ਪਤਾ ਹੁੰਦਾ ਸੀ, ਉਹ ਪ੍ਰੋਗਰਾਮ ਮਿਸ ਕਰ ਜਾਂਦੇ ਸੀ, ਜਾਂਦੇ ਨਹੀਂ ਸੀ। ਇਹਨਾਂ ਨੇ ਆਪ ਹੀ ਕਿਹਾ ਵੀ ਉਹ ਗਏ ਨਹੀਂ। ਭੂੰਦੜ ਸਾਹਿਬ ਕਹਿ ਰਹੇ ਮੇਰੇ ਤੇ ਗੋਲੀ ਚੱਲੀ, ਟੌਹੜਾ ਸਾਹਿਬ ਤੇ ਗੋਲੀ ਚੱਲੀ। ਉਦੋਂ ਬਾਅਦ ਜਿਹੜੇ ਸੰਤ ਲੌਂਗੋਵਾਲ ਸਾਹਿਬ ਦੀ ਗੱਲ ਕੀਤੀ, ਕਹਿੰਦੇ ਸੰਤ ਸਾਹਿਬ ਤਾਂ ਚਲੇ ਹੀ ਗਏ, ਤਲਵੰਡੀ ਸਾਹਿਬ ਤੇ ਗੋਲੀ ਚੱਲੀ, ਵੀ ਸਭ ਤੇ ਸਾਨੂੰ ਗੋਲੀਆਂ, ਸਾਨੂੰ ਡਰ ਹੁੰਦਾ ਸੀ ਉਦੋਂ ਮਾਰਨ ਦਾ। ਉਹ ਕੌਣ ਸੀ ਜੀ? ਇਹ ਦੱਸਣ, ਕਲੀਅਰ ਕਰਨ। ਅੱਜ ਇਹ ਮੀਟਿੰਗ ਚੱਲ ਰਹੀ ਹੈ ਅਕਾਲੀ ਦਲ ਦੀ, ਸਤਿਕਾਰਯੋਗ ਮੀਡੀਆ ਸਾਰਾ ਇਹ ਜਵਾਬ ਮੰਗੇ ਜਦੋਂ ਬਾਹਰ ਆਉਣਗੇ ਵੀ ਇਹ ਭੂੰਦੜ ਸਾਹਿਬ ਕਿਉਂਕਿ ਅੱਜ ਵੀ ਨਾਲ ਬੈਠੇ ਨੇ ਕੁਰਸੀ ਤੇ। ਤੇ ਇੱਕ ਪਾਸੇ ਇਹ ਜੁਆਇਨਿੰਗ ਅਕਾਲੀ ਦਲ ਇਸ ਕਰਕੇ ਕਹਿ ਰਿਹਾ ਏ ਵੀ ਬੰਦੀ ਸਿੱਖ ਅੱਤਵਾਦੀ ਅਸੀਂ ਛਡਾਉਣੇ ਆ। ਮੇਰਾ ਕਹਿਣ ਦਾ ਮਤਲਬ ਇਹ ਉਹ ਲੋਕ ਨੇ, ਜਦੋਂ ਇਹ ਜੇ ਕਿਸੇ ਨੂੰ ਮਾਰਿਆ ਜਾਂਦਾ ਸੀ ਉਹਦੇ ਭੋਗ ਤੇ ਬਾਦਲ ਸਾਹਿਬ ਉਹਨੂੰ ਸ਼ਹੀਦ ਕਹਿ ਸੀ, ਉਦੋਂ ਅਗਲੇ ਦਿਨ ਜਿਹਨੇ ਮਾਰਿਆ ਹੁੰਦਾ ਸੀ ਉਹਦੇ ਭੋਗ ਤੇ ਜਾ ਕੇ ਉਹਨੂੰ ਸ਼ਹੀਦ ਕਹਿ ਹੁੰਦੇ ਸੀ। ਮੈਂ ਤੁਹਾਨੂੰ ਅੱਗੇ ਉਦਾਹਰਨ ਕਈ ਦਿੱਤੇ ਭਾਈ ਸ਼ਮਿੰਦਰ ਸਿੰਘ ਉਹਨਾਂ ਦੇ, ਹੋਰਾਂ ਦੇ। ਅੱਜ ਗੱਲ ਇਹ ਸਪਸ਼ਟ ਹੁੰਦੀ ਆ। ਹੁਣ ਲੋਕੋ ਇਹ ਇੰਨੇ ਬਹਿਰੂਪੀਏ ਆ, ਤੁਸੀਂ ਦੱਸੋ ਇਹਨਾਂ ਦਾ ਕਰੋਗੇ ਕੀ? ਇੱਥੇ ਆ ਕੇ ਕਹਿੰਦੇ ਆ ਜੀ ਇਹ, ਜਾਂ ਪਾਰਲੀਮੈਂਟ 'ਚ ਕਹਿੰਦੀ ਆ ਬੀਬੀ ਹਰਸਿਮਰਤ ਕੌਰ, ਅਸੀਂ ਸਿੱਖਾਂ ਦੀ ਲੜਾਈ ਲੜ ਰਹੇ ਹਾਂ ਜੀ, ਜਿਹੜੇ ਅੱਤਵਾਦੀਆਂ ਦੀ ਲੜਾਈ ਲੜ ਰਹੇ ਹਾਂ। ਆਹ ਦੇਖੋ, Sukhbir Singh Badal ਦੇ ਨਾਲ ਬੈਠ ਕੇ ਇਹ ਗੱਲ ਸੁਖਬੀਰ ਸਿੰਘ ਨੂੰ ਦੱਸੀ ਜਾ ਰਹੀ ਆ ਤੇ ਉਹ ਗੁੰਗਾ ਬਣ ਕੇ ਸੁਣ ਰਿਹਾ। ਤੇ ਕਿਉਂ? ਕਿਉਂਕਿ ਰਲਿਆ ਹੋਇਆ। ਸੋਚਦੇ ਆ ਵੀ ਲੋਕ ਯਾਰ ਲੋਕ ਉਹ ਬਾਦਲ ਸਾਹਿਬ ਉਹ ਪੁਰਾਣੀਆਂ ਗੱਲਾਂ ਕਰਦੇ ਹੋ ਤੁਸੀਂ, ਲੋਕ ਸਭ ਸੁਣਦੇ ਆ, ਦੇਖਦੇ ਆ ਹੁਣ ਤੁਸੀਂ ਕੀ ਬੋਲ ਕੇ ਆਏ ਹੋ। ਉਹ ਕਈ ਵਾਰ ਪਿਛਲੇ ਪਿੰਡ 'ਚ ਹੋਰ ਬੋਲੇ ਹੁੰਦੇ ਸੀ, ਅਗਲੇ ਪਿੰਡ 'ਚ ਕੁਝ ਹੋਰ ਬੋਲ ਦਿੰਦੇ ਸੀ। ਹੁਣ ਨਹੀਂ ਇਹ ਚੱਲਣਾ।
ਇਹ ਦੱਸਣਾ ਪਊ, ਸਾਫ਼ ਦੱਸੋ ਵੀ ਤੁਸੀਂ ਅੱਤਵਾਦੀਆਂ ਦੇ ਨਾਲ ਹੋ ਜਾਂ ਅੱਤਵਾਦੀਆਂ ਦੇ ਜੋ ਇਹ ਕਹਿ ਰਹੇ ਆ ਉਹਨਾਂ ਤੋਂ ਤੁਸੀਂ ਡਰਦੇ ਸੀ। ਇਹ ਗੱਲ ਸਾਫ਼ ਕਰੋ। ਕੌਂਕੇ ਸਾਹਿਬ ਦੀ ਇੱਕ ਵਾਰ ਵੀ ਤੁਸੀਂ ਗੱਲ ਕੀਤੀ? ਪੰਦਰਾਂ ਸਾਲ ਤੁਸੀਂ ਮੁੱਖ ਮੰਤਰੀ ਰਹੇ, ਦੱਬ ਕੇ ਰੱਖੀ ਉਹਨਾਂ ਦੀ ਉਹਨਾਂ ਦੀ ਫਾਈਲ ਆ ਜਿਹੜੀ, ਕਿਉਂਕਿ ਸੱਚ ਆ ਭੂੰਦੜ ਸਾਹਿਬ ਬੋਲ ਰਹੇ ਆ।